ਕਰਨਾ ਹੈ। ਧੰਨ Guru Arjan dev ji ਮਹਾਰਾਜ, ਜਿਨ੍ਹਾਂ ਦਾ ਪਰਮ ਸੇਵਕ Bhai ਗੁਰਮੁਖ ਜੀ। ਹੁਣ Bhai ਗੁਰਮੁਖ ਜੀ ਨੇ ਕਿਹਾ, ਸਤਿਗੁਰੂ ਜੀ ਰੋਜ਼ ਤੁਸੀਂ ਉਪਦੇਸ਼ ਦਿੰਦੇ ਹੋ, ਗੁਰਮੁਖ ਜਨ ਇੰਜ ਦੇ ਹੁੰਦੇ ਨੇ, ਭਾਣੇ ਨੂੰ ਮੰਨਦੇ ਨੇ, ਭਾਣੇ ਰਜਾ ਅੰਦਰ ਰਹਿੰਦੇ ਨੇ, ਉਹ ਗੁਰਮੁਖ ਨੇ। ਮੈਨੂੰ ਦੱਸੋ ਵੀ ਕੋਈ ਇਸ ਸੰਸਾਰ ਦੇ ਅੰਦਰ ਤੁਹਾਡਾ ਸੇਵਕ ਤੁਹਾਡੇ ਨਾਲ ਚਰਨਾਂ ਨਾਲ ਜੁੜਿਆ ਹੋਇਆ ਕੋਈ ਹੈ ਜਿਹੜਾ ਭਾਣੇ ਦੇ ਵਿੱਚ ਰਹਿੰਦਾ ਹੋਵੇ, ਸੁੱਖ ਦੇ ਵਿੱਚ ਵੀ ਇੱਕ ਸਮਾਨ ਹੋਵੇ ਤੇ ਦੁੱਖ ਦੇ ਵਿੱਚ ਵੀ ਇੱਕ ਸਮਾਨਤਾ ਦੇ ਵਿੱਚ ਰਵੇ? ਧੰਨ Guru Arjan dev ji ਮਹਾਰਾਜ ਜੀ ਨੇ ਕਿਹਾ, Bhai ਗੁਰਮੁਖ ਇੰਜ ਕਰ, ਸਾਨੂੰ ਇੱਕ ਸੱਦਾ ਆਇਆ ਏ ਰਾਜਸਥਾਨ ਦੀ ਧਰਤੀ ਤੋਂ, ਉੱਥੋਂ ਇੱਕ ਸੁਨੇਹਾ ਆਇਆ ਏ ਵੀ ਮੇਰੇ ਪੁੱਤਰ ਦਾ ਵਿਆਹ ਏ ਤੇ Guru ਜੀ ਤੁਸੀਂ ਆਉਣਾ ਏ। ਤੇ Bhai ਗੁਰਮੁਖ ਅਸੀਂ ਤੇ ਜਾ ਨਹੀਂ ਸਕਦੇ, ਤੇ ਇੰਜ ਕਰ ਸਾਡੇ ਵੱਲੋਂ ਤੂੰ ਚਲਿਆ ਜਾ ਤੇ ਨਾਲੇ ਤੈਨੂੰ ਤੇਰੇ ਸਵਾਲ ਦਾ ਜਵਾਬ ਮਿਲ ਜਾਵੇਗਾ। ਹੁਣ Guru ਸਵਾਰਿਓ ਮੰਜ਼ਿਲ ਤੈਅ ਕਰਦਾ ਕਰਦਾ ਇਹ ਉਸ ਘਰ ਦੀ ਦਹਲੀਜ਼ ਤੇ ਪਹੁੰਚਿਆ ਜਿਸ ਘਰ ਦੇ ਅੰਦਰ Bhai ਭਿਖਾਰੀ ਜੀ ਬੈਠੇ ਨੇ, ਪਰਮ ਸੇਵਕ ਧੰਨ Guru Arjan dev ji ਮਹਾਰਾਜ ਜੀ ਦੇ। Bhai ਭਿਖਾਰੀ ਜੀ ਦੇ ਹੱਥ ਦੇ ਵਿੱਚ ਇੱਕ ਦਰੀ ਏ ਜਿਹੜੀ ਪਾਟੀ ਹੋਈ ਏ ਤੇ ਉਸ ਦਰੀ ਨੂੰ ਸਿਉਂਦੇ ਪਏ ਨੇ। Bhai ਗੁਰਮੁਖ ਜੀ ਨੇ ਦੇਖਿਆ ਵੀ ਘਰ ਦੇ ਵਿੱਚ ਬੜੀ ਚਹਿਲ ਪਹਿਲ ਏ, ਆਨੰਦ ਮੰਗਲ ਦੇ ਗੀਤ ਗਾਏ ਜਾ ਰਹੇ ਨੇ, ਮਠਿਆਈਆਂ ਬਣਦੀਆਂ ਪਈਆਂ ਨੇ, ਸਾਕ ਸੰਬੰਧੀ ਖੁਸ਼ੀਆਂ ਖੇੜਿਆਂ ਆਨੰਦਾਂ ਦੇ ਵਿੱਚ ਨੇ। ਪੁੱਛਣਾ ਕੀਤਾ, Bhai ਭਿਖਾਰੀ ਜੀ ਕਿੱਥੇ ਨੇ? ਕਹਿੰਦੇ ਉਹ ਸਾਹਮਣੇ ਬੈਠੇ ਨੇ। ਦੇਖਿਆ Bhai ਭਿਖਾਰੀ ਦੇ ਹੱਥ ਦੇ ਵਿੱਚ ਇੱਕ ਦਰੀ ਏ ਜਿਹੜੀ ਪਾਟੀ ਹੋਈ ਏ ਤੇ ਸਿਉਂਦੇ ਪਏ ਨੇ। ਗੁਰਮੁਖ ਜਨੋ Bhai ਭਿਖਾਰੀ ਦੇ ਕੋਲ ਜਾ ਕੇ Bhai ਗੁਰਮੁਖ ਜੀ ਨੇ ਨਮਸਕਾਰ ਕੀਤੀ, ਬੰਦਨਾ ਕੀਤੀ, ਫਤਿਹ ਦੀ ਸਾਂਝ ਕੀਤੀ। ਦੱਸਣਾ ਕੀਤਾ, ਮੈਂ ਧੰਨ Guru ਰਾਮਦਾਸ ਜੀ ਦੇ ਘਰੋਂ ਆਇਆ, ਪਾਵਨ ਪਵਿੱਤਰ ਅਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਆਇਆ ਤੇ ਧੰਨ Guru Arjan dev ji ਮਹਾਰਾਜ ਨੇ ਭੇਜਿਆ। Bhai ਭਿਖਾਰੀ ਜੀ ਖੜੇ ਹੋ ਗਏ ਹੱਥ ਜੋੜ ਕੇ, ਸਤਿਕਾਰ ਦੇ ਵਜੋਂ ਨਮਸਕਾਰ ਕੀਤੀ, ਆਓ ਭਗਤ ਕੀਤੀ, ਬਿਠਾਉਣਾ ਕੀਤਾ, ਜਲ ਪਾਨ ਛਕਾਇਆ। Bhai ਗੁਰਮੁਖ ਜੀ ਕਹਿੰਦੇ, Bhai ਭਿਖਾਰੀ ਜੀ, ਘਰ ਦੇ ਵਿੱਚ ਚਹਿਲ ਪਹਿਲ ਏ, ਵਿਆਹ ਦਾ ਤੁਹਾਡੇ ਘਰ ਕਾਰਜ ਏ, ਤੇ ਤੁਸੀਂ ਇੱਕ ਨੁੱਕਰ ਤੇ ਬੈਠੇ ਆ, ਪਾਟੀ ਦਰੀ ਸੀਂਦੇ ਪਏ ਹੋ। ਹੁਣ Guru ਸਵਾਰਿਓ Bhai ਭਿਖਾਰੀ ਜੀ ਨੇ ਕਹਿਣਾ ਕੀਤਾ, ਇਸ ਦਰੀ ਦਾ ਵੀ ਕਾਜ ਏ, ਇਸ ਦਰੀ ਦਾ ਵੀ ਕੰਮ ਏ, ਇਸ ਦਰੀ ਨੇ ਵੀ ਕੰਮ ਆਉਣਾ ਏ, ਮੈਂ ਇਸ ਕਰਕੇ ਇਹਦੀ ਤਿਆਰੀ ਕਰ ਰਿਹਾ। ਹੁਣ ਇਹ ਗੱਲ ਬੜੀ ਭੇਦ ਵਾਲੀ ਸੀ, ਬੜੀ ਵੱਡੀ ਬੁਝਾਰਤ ਸੀ, ਇਹ ਬੁੱਝੇ ਕੌਣ? Bhai ਗੁਰਮੁਖ ਜੀ ਨੂੰ ਕਹਿੰਦੇ, ਆਓ ਮੈਂ ਤੁਹਾਨੂੰ ਆਪਣੇ ਸਾਕ ਸੰਬੰਧੀਆਂ ਨੂੰ ਮਿਲਾਵਾਂ। ਸਾਕ ਸੰਬੰਧੀਆਂ ਨੂੰ ਮਿਲਾਉਣਗੇ, ਘਰ ਦੇ ਅੰਦਰ ਸੋਹਣੇ ਸੋਹਣੇ ਬਸਤਰ, ਗਹਿਣੇ ਗੱਟੇ, ਮਠਿਆਈਆਂ ਬਣਦੀਆਂ ਪਈਆਂ ਨੇ, ਸਾਰਾ ਕੁਝ ਦਿਖਾਇਆ। ਕਿਤੇ ਕੋਈ ਢੋਲਕੀ ਲੈ ਕਰਕੇ ਭੈਣਾਂ ਸਗਨਾਂ ਦੇ ਗੀਤ ਗਾ ਰਹੀਆਂ ਨੇ। ਤੇ ਜਦੋਂ Guru ਸਵਾਰਿਓ ਘਰ ਦੀ ਪਿਛਵਾੜੇ ਪਿੱਛੇ ਗਏ ਤੇ ਪਿੱਛੇ ਕੀ ਦੇਖਿਆ, Bhai ਗੁਰਮੁਖ ਦੀ ਨਜ਼ਰ ਪਈ ਤੇ ਕੀ ਦੇਖਦੇ ਨੇ, ਪਿਛਵਾੜੇ ਦੇ ਵਿੱਚ ਇੱਕ ਅਰਥੀ ਤਿਆਰ ਕੀਤੀ ਪਈ ਹੈ। ਅਰਥੀ ਤੋਂ ਭਾਵ ਜਿੱਥੇ ਮ੍ਰਿਤਕ ਸਰੀਰ ਨੂੰ ਲਿਟਾ ਕਰਕੇ ਤਿਆਰ ਕਰਕੇ ਸ਼ਮਸ਼ਾਨ ਭੂਮੀ ਤੱਕ ਲਿਜਾਇਆ ਜਾਂਦਾ ਹੈ। ਅਰਥੀ ਤਿਆਰ ਕੀਤੀ ਪਈ ਏ, ਚਿੱਟੇ ਕੱਪੜਿਆਂ ਦਾ ਇੰਤਜ਼ਾਮ ਕੀਤਾ ਪਿਆ ਏ, ਘੜਾ ਘੜੋਲੀ ਦਾ ਇੰਤਜ਼ਾਮ ਕੀਤਾ ਪਿਆ ਏ। ਭਾਵ ਜਿੰਨੀ ਵੀ ਸਮੱਗਰੀ ਚਾਹੀਦੀ ਨੇ ਸੰਸਕਾਰ ਵਾਸਤੇ ਸਾਰੀ ਤਿਆਰ ਕੀਤੀ ਪਈ ਹੈ। Bhai ਗੁਰਮੁਖ ਜੀ ਬੜੇ ਹੈਰਾਨ ਹੋਏ, ਕਹਿਣ ਲੱਗੇ, ਅਗਲੇ ਬੰਨੇ ਵਿਆਹ ਆਇਆ, ਖੁਸ਼ੀਆਂ ਖੇੜੇ ਨੇ, ਪਿੱਛੇ ਤੁਸੀਂ ਆ ਸਮਾਨ ਰੱਖਿਆ ਏ, ਕਿਹਨੇ ਰੱਖਿਆ ਤੁਹਾਡੇ ਘਰ ਦੇ ਵਿੱਚ? ਕਿਉਂ? ਕਿਉਂਕਿ ਇਹ ਬਦਸ਼ਗਨੀ ਹੈ, ਕਿਉਂਕਿ ਇਹ ਤੇ ਚੰਗਾ ਨਹੀਂ ਨਾ ਵੀ ਇੱਕ ਬੰਨੇ ਵਿਆਹ ਹੋਵੇ ਤੇ ਅਰਥੀ ਦਾ ਸਮਾਨ ਘਰ ਹੋਵੇ। ਕਿਹਨੇ ਰੱਖਿਆ ਏ Bhai ਭਿਖਾਰੀ ਜੀ? Bhai ਭਿਖਾਰੀ ਜੀ ਕਹਿਣ ਲੱਗੇ, ਗੁਰਮੁਖਾ, ਇਹ ਮੈਂ ਆਪ ਤਿਆਰ ਕੀਤਾ ਹੈ ਆਪਣੇ ਹੱਥੀਂ। ਬੋਲੋ ਸਤਨਾਮ sri ਵਾਹਿਗੁਰੂ। ਮੈਂ ਆਪਣੇ ਹੱਥੀਂ ਤਿਆਰ ਕੀਤਾ ਹੈ। ਕਿਉਂ ਤਿਆਰ ਕੀਤਾ ਹੈ? ਕਿਸ ਲਈ ਤਿਆਰ ਕੀਤਾ ਹੈ?
Bhai ਭਿਖਾਰੀ ਜੀ ਕਹਿਣ ਲੱਗੇ, ਗੁਰਮੁਖਾ, ਥੋੜਾ ਸਬਰ ਕਰ, ਤੈਨੂੰ ਪਤਾ ਲੱਗ ਜਾਏਗਾ, ਮੈਂ ਤੈਨੂੰ ਦੱਸਾਂਗਾ। Bhai ਭਿਖਾਰੀ ਜੀ ਦੇ ਨਾਲ ਵਾਪਸ ਆ ਗਏ, ਜਲ ਪਾਨ ਕੀਤਾ, ਸਮਾਂ ਹੋਇਆ ਰਾਤਰੀ ਦਾ, ਰਾਤਰੀ ਦੇ ਅੰਦਰ ਵਿਸ਼ਰਾਮ ਕਰਦੇ ਪਏ ਨੇ, ਪਰ Bhai ਗੁਰਮੁਖ ਜੀ ਨੂੰ ਨੀਂਦ ਨਹੀਂ ਆ ਰਹੀ। ਨੀਂਦ ਕਿਵੇਂ ਆਵੇ? ਕਿਉਂਕਿ ਸਵਾਲ ਬੜਾ ਵੱਡਾ ਖੜਾ ਹੋ ਗਿਆ। ਇਸ ਸਵਾਲ ਦਾ ਜਵਾਬ ਲੈਣ ਵਾਸਤੇ ਗੁਰਮੁਖ ਜਨੋ ਫਿਰ ਪੁੱਛਿਆ, Bhai ਭਿਖਾਰੀ ਜੀ, ਕੁਝ ਦੱਸੋ, ਮੈਨੂੰ ਚੈਨ ਨਹੀਂ ਆ ਰਿਹਾ, ਮੇਰੇ ਵਾਸਤੇ ਬੜਾ ਔਖਾ ਹੋ ਗਿਆ ਹੈ।